ਹਾਂਜੀ, ਕੀ ਨਾਮ ਜੀ ਤੁਹਾਡਾ?
ਮੇਰਾ ਨਾਮ ਸੋਨੀਆ।
ਹਾਂਜੀ, ਕੀ ਗੱਲਬਾਤ ਹੋਈ ਸੀ?
ਗੱਲਬਾਤ ਸਰ ਇੱਦਾਂ ਹੋਈ ਕਿ ਜਿਹੜੇ ਸਾਡੇ ਗਵਾਂਢੀ ਆ ਭੋਲੂ ਹੁਣੀ, ਉਹ ਗੋਹਾ ਰੇਹੜੀ ਦਾ ਭਰ ਕੇ ਅਤੇ ਸਾਡੇ ਘਰ ਦੇ ਸਾਹਮਣੇ ਲਾਉਂਦੇ ਆ ਰੂੜੀ।
ਜੀ। ਹਾਂਜੀ।
ਅਤੇ ਅਸੀਂ ਉਹਨਾਂ ਨੂੰ ਕਿਹਾ ਸੀ ਕਿ ਇਹਨੂੰ ਹਟਾ ਲਓ, ਸਾਡੇ ਘਰ ਮੱਛਰ ਮੱਖੀ ਬਹੁਤ ਆਉਂਦਾ, ਅਸੀਂ ਸੌ ਨਹੀਂ ਸਕਦੇ ਰਾਤ ਨੂੰ, ਬਹੁਤ ਜ਼ਿਆਦਾ ਮੱਛਰ ਸਾਡੇ ਘਰ। ਅਤੇ ਅਸੀਂ ਰਿਕੁਐਸਟ ਕੀਤੀ ਸੀ, ਪਿਆਰ ਨਾਲ ਕਿਹਾ ਸੀ ਕਿ ਇਹਨੂੰ ਕਿਤੇ ਹੋਰ ਲਾ ਲਓ, ਅਤੇ ਕਹਿੰਦਾ ਸੀ ਮੈਂ ਨਹੀਂ ਲਾਉਣੀ। ਅਸੀਂ ਸਰਪੰਚ ਘਰ ਵੀ ਦੋ ਤਿੰਨ ਵਾਰ ਗਏ ਅਤੇ ਸਾਡੀ ਸਰਪੰਚ ਨੇ ਵੀ ਨਹੀਂ ਸੁਣਵਾਈ ਕੀਤੀ। ਸਰਪੰਚ ਉੱਦਾਂ ਆਏ ਸੀਗੇ ਮੌਕੇ 'ਤੇ, ਸਮਝਾ ਕੇ ਗਏ, ਅਤੇ ਸਰਪੰਚ ਨੂੰ ਵੀ ਅੱਗੋਂ ਕਹਿੰਦਾ ਕਿ ਸਰਪੰਚ ਕਿਹੜਾ ਮੇਰੇ 'ਤੇ ਡੀ ਸੀ ਲੱਗਾ, ਸਰਪੰਚ ਕੀ ਕਰ ਲਏਗਾ, ਕੋਈ ਜੰਮਿਆ ਨਹੀਂ ਮਾਈ ਦਾ ਲਾਲ ਜਿਹੜਾ ਮੇਰੀ ਰੇਹੜੀ ਨੂੰ ਹੱਥ ਵੀ ਲਾ ਜੇ। ਅਤੇ ਇਸ ਦੌਰਾਨ ਮੈਂ ਅਤੇ ਮੇਰੀ ਮੰਮੀ ਇਕੱਲੀਆਂ ਸੀ ਘਰ। ਗੋਹੇ ਦੀ ਰੇਹੜੀ ਪਿੱਛੇ ਸਾਰੀ ਲੜਾਈ ਹੋਈ ਆ ਅਤੇ ਸਾਨੂੰ ਆ ਕੇ ਮੈਨੂੰ ਅਤੇ ਮੇਰੀ ਮੰਮੀ ਨੂੰ ਗਾਲੀ ਗਲੋਚ ਵੀ ਕੀਤਾ ਅਤੇ ਸਾਡੇ ਡਰਾਟ ਮਾਰੇ ਮਾਵਾਂ ਧੀਆਂ ਦੇ, ਸਾਨੂੰ ਹੱਥੀਂ ਪੈ ਗਿਆ।
ਕਿੰਨੇ ਦਿਨਾਂ ਤੋਂ ਗੋਹਾ ਦੀ ਰੇਹੜੀ ਤੁਹਾਡੇ ਜਿਹੜੇ ਘਰ ਦੇ ਸਾਹਮਣੇ ਰੱਖੀ ਜਾਂਦੀ ਸੀ?
ਗੋ ਗੋਹਾ ਦੀ ਰੇਹੜੀ ਦੋ
ਤੁਹਾਡਾ ਝਗੜਾ ਹੋਇਆ, ਉਹ ਕਿੰਨੀ ਤਰੀਕ ਨੂੰ ਹੋਇਆ ਸੀਗਾ?
ਉਹ ਪੰਦਰਾਂ ਤਰੀਕ ਸਮਾਂ ਸਾਢੇ ਕੁ ਨੌ ਵਜੇ ਸਵੇਰੇ ਹੋਇਆ।
ਜੀ, ਤੇ ਤੁਸੀਂ ਪੁਲਿਸ ਪ੍ਰਸ਼ਾਸਨ ਤੋਂ ਗਏ, ਉਹਨਾਂ ਨੇ ਤੁਹਾਨੂੰ ਕੀ ਕਿਹਾ ਹੈਗਾ, ਕੀ ਆਸ਼ਵਾਸਨ ਦਿੱਤਾ ਤੁਹਾਨੂੰ?
ਪੁਲਿਸ ਪੁਲਿਸ ਪ੍ਰਸ਼ਾਸਨ ਨੇ ਕੋਈ ਸਾਡੀ ਸੁਣਵਾਈ ਨਹੀਂ ਕੀਤੀ ਅਤੇ ਮੇਰੇ ਬਿਆਨ ਲੈ ਕੇ ਅਤੇ ਜਿਹੜਾ ਕਰਨੈਲ ਆ ਪੁਲਿਸ ਵਾਲਾ, ਉਹ ਮੈਨੂੰ ਕਹਿ ਦਿੰਦਾ ਘਰੇ ਜਾ, ਉਹਨਾਂ ਦੀ ਕੁੜੀ ਦੇ ਕੋਈ ਸੱਟ ਨਹੀਂ ਲੱਗੀ, ਉਹਨੂੰ ਉੱਦਾਂ ਹੀ ਦਾਖਲ ਕੀਤਾ ਅਤੇ ਅੱਜ ਉਹਨਾਂ ਦੀ ਕੁੜੀ ਸਵੇਰ ਦੀ ਗਾਇਬ ਆ, ਨਾ ਕਿ ਹੋਸਪਿਟਲ 'ਚ ਮੌਜੂਦ ਆ, ਅਤੇ ਬਰਾਬਰ ਦਾ ਪਰਚਾ ਕਰ ਦਿੱਤਾ ਆ। ਉਹ ਪੈਸਿਆਂ ਵਾਲਿਆਂ ਦੀ ਸੁਣਵਾਈ ਕਰ ਰਹੇ, ਸਾਡੀ ਕੋਈ ਸੁਣਵਾਈ ਨਹੀਂ ਕੀਤੀ ਹੈਗੀ।
ਤੁਸੀਂ ਕੀ ਕਹਿਣਾ ਚਾਹੁੰਦੇ ਹੋ ਪ੍ਰਸ਼ਾਸਨ ਬਾਰੇ?
ਮੈਂ ਪ੍ਰਸ਼ਾਸਨ 'ਚ ਇਹ ਕਹਿਣਾ ਚਾਹੁੰਦੀ ਕਿ ਸਾਨੂੰ ਇਨਸਾਫ ਮਿਲੇ ਮਾਵਾਂ ਧੀਆਂ ਨੂੰ। ਅਸੀਂ ਇਕੱਲੀਆਂ ਰਹਿੰਦੀਆਂ, ਸਾਡੇ ਘਰ ਕੋਈ ਬੰਦਾ ਹੈ ਨਹੀਂ ਗਾ। ਮੇਰਾ ਭਰਾ ਬਾਹਰ ਟਰਾਲਾ ਚਲਾਉਂਦਾ, ਉਹ ਆਉਂਦਾ ਦੇਰ ਬਾਅਦ ਘਰੇ।
ਇਹਨੂੰ ਸਜ਼ਾ ਮਿਲਣੀ ਚਾਹੀਦੀ।
ਅਤੇ ਇਹਨੂੰ ਸਜ਼ਾ ਮਿਲੇ, ਸਾਨੂੰ ਖਤਰਾ ਇਹਦੇ ਤੋਂ, ਇਹ ਦੁਬਾਰਾ ਸਾਡੇ ਘਰੇ ਬੰਦੇ ਵੀ ਪਵਾ ਸਕਦਾ, ਸਾਨੂੰ ਮਾਵਾਂ ਧੀਆਂ ਨੂੰ ਕੁਛ ਵੀ ਕਰਾ ਸਕਦਾ ਏ, ਇਹ ਗੁੰਡਾਗਰਦੀ ਕਰਦਾ ਆ।
ਠੀਕ। ਕਿੰਨੇ ਦਿਨਾਂ ਤੋਂ ਗੋਹੇ ਦੀ ਕੋ- ਰੇਹੜੀ ਜੀ ਸਹੀ ਤੁਹਾਡੇ?
ਗੋਹੇ ਦੀ ਰੇਹੜੀ ਦੋ ਸਾਲ ਤੋਂ ਆ ਇਹਨਾਂ ਦੀ।
ਹਾਂਜੀ, ਤੇ ਪੁਲਿਸ ਅੱਗੇ ਤੁਸੀਂ ਕੋਈ ਗੱਲਬਾਤ ਕੀਤੀ ਉਹਨਾਂ ਦੇ ਨਾਲ?
ਹਾਂਜੀ। ਅਸੀਂ ਗੱਲਬਾਤ ਕੀਤੀ, ਅਸੀਂ ਥਾਣੇ 'ਚ ਦਰਖਾਸਤ ਦਿੱਤੀ ਆ, ਸਾਨੂੰ ਤਿੰਨ ਚਾਰ ਦਿਨ ਹੋ ਗਏ ਹੋਸਪਿਟਲ ਬੈਠਿਆਂ ਨੂੰ, ਕੋਈ ਕਾਰਵਾਈ ਨਹੀਂ ਹੋਈ ਪੁਲਿਸ ਵਾਲਿਆਂ ਵੱਲੋਂ।
ਜਿਹੜਾ ਤੁਹਾਡੇ ਸਿਰ ਦੇ ਵਿੱਚ ਦਰਾਟ ਮਾਰਿਆ ਗਿਆ, ਉਹ ਕਿਹਨਾਂ ਨੇ ਮਾਰਿਆ ਸੀ?
ਉਹ ਭੋਲੂ ਨੇ ਮਾਰਿਆ।
ਭੋਲੂ ਕੌਣ ਹੈ ਜੀ?
ਭੋਲੂ ਸਾਡਾ ਗਵਾਂਢੀ, ਜਿਹਦੇ ਨਾਲ ਲੜਾਈ ਹੋਈ ਆ ਸਾਡੇ ਤੋਂ।
ਉਹਨਾਂ ਦੇ ਕੁਝ ਸਬੂਤ ਹੈਗੇ ਤੁਹਾਡੇ ਕੋਲ?
ਹਾਂਜੀ, ਵੀਡੀਓ ਹੈਗੀਆਂ ਸਾਡੇ ਤੋਂ।
ਠੀਕ। ਹਾਂਜੀ ਮੈਡਮ ਜੀ, ਕੀ ਨਾਮ ਜੀ ਤੁਹਾਡਾ?
ਬਬੀਤਾ।
ਹਾਂਜੀ, ਕੀ ਗੱਲਬਾਤ ਹੋਈ ਸੀ ਔਰ ਕੀ ਪਿੰਡ ਹੈ ਤੁਹਾਡਾ ਨਾਮ?
ਸਾਡਾ ਪਿੰਡ ਉਮਰਪੁਰਾ ਤੇ ਰੇਹੜੀ ਤੋਂ ਗੱਲਬਾਤ ਹੋਈ ਸੀਗੀ ਵੀ ਗੋਹੇ ਦੀ ਰੇਹੜੀ ਨਹੀਂ ਹਟਾਉਂਦਾ ਇਹ।
ਜੀ।
ਤੇ ਸਾਡੇ ਮਾਵਾਂ ਧੀਆਂ ਦੇ ਇਹ ਹੱਥੀਂ ਪੈ ਗਿਆ, ਸਾਡੇ ਡਰਾਟ ਵੀ ਮਾਰੇ ਆ।
ਜੀ।
ਤੇ ਸਾਡੇ ਸਾਨੂੰ ਡਰ ਲੱਗਦਾ ਇਹਨਾਂ ਤੋਂ ਤੇ ਸਾਡੀ ਕੋਈ ਜ਼ਿੰਮੇਵਾਰੀ ਨਹੀਂ ਕੋਈ ਚੁੱਕ ਰਿਹਾ।
ਤੁਹਾਡੇ ਘਰ ਕੋਈ ਲੜਕਾ ਨਹੀਂ ਸੀ?
ਨਹੀਂ, ਕੋਈ ਲੜਕਾ ਨਹੀਂ, ਮੇਰਾ ਭਰਾ ਬਾਹਰ ਰਹਿੰਦਾ, ਉਹ ਦੋ ਤਿੰਨ ਮਹੀਨੇ ਬਾਅਦ ਆਉਂਦਾ ਆ ਘਰੇ ਅਤੇ ਇਹ ਸਾਨੂੰ ਧਮਕੀਆਂ ਦਿੰਦਾ, ਤੁਹਾਡਾ ਕਹਿੰਦਾ ਘਰ ਅੱਗ ਲਾ ਦੇਣਾ ਮੈਂ, ਕਹਿੰਦਾ ਤੁਹਾਡੀਆਂ ਗੁੱਲਬਾਜ਼ੀਆਂ ਕਢਾਉਣੀਆਂ, ਕਹਿੰਦਾ ਕੋਈ ਜੰਮਿਆ ਨਹੀਂ ਮੇਰੀ ਰੇਹੜੀ ਨੂੰ ਨਹੀਂ ਹੱਥ ਲਾ ਸਕਦਾ।
ਲੜਕਾ ਹੈ ਨਹੀਂ ਮੇਰੇ।
ਮੇਰੇ ਅਤੇ ਮੇਰੀ ਮੰਮੀ ਦੇ ਹੱਥੀਂ ਪਿਆ, ਸਾਡੇ ਕੱਪੜੇ ਵੀ ਫਾੜਤੇ, ਗਾਲੀ ਗਲੋਚ ਕਰਦਾ, ਗੰਦੇ ਕਮੈਂਟ ਵੀ ਕਰਦਾ, ਇਹਨਾਂ ਦਾ ਨੌਕਰ ਵੀ ਗੰਦੇ ਕਮੈਂਟ ਕਰਦਾ ਅਤੇ ਅੱਗੋਂ ਧਮਕੀਆਂ ਦਿੰਦਾ, ਕਹਿੰਦਾ ਮੈਂ ਬੰਦਾ ਆ, ਮੈਂ ਕੱਪੜੇ ਲਾਹ ਦੇਣੇ ਤੁਹਾਡੇ।
ਕਹਿੰਦਾ ਮੈਂ ਕੱਪੜੇ ਲਾਹ ਦੇਣੇ।
ਅੱਛਾ ਜੀ।